ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ ਜੀ? ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਅੱਜ ਨਵਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੇ ਸਾਡਾ ਸਾਡੀ ਪਹਿਲੀ ਵੀਡੀਓ ਆ ਤੇ ਇਹਦੇ ਵਿੱਚ ਆਪਾਂ ਦਿਖਾਵਾਂਗੇ ਤੁਹਾਨੂੰ ਮਸ਼ੀਨ ਵਰਕ ਦੇ ਸੂਟ ਤੇ ਕੜਾ ਹੈਂਡ ਵਰਕ ਵੀ ਦਿਖਾਵਾਂਗੇ, ਥੋੜਾ ਜਿਹਾ ਉਹ ਵੀ ਦਿਖਾਵਾਂਗੇ। ਤੇ ਤੋਂ ਜਿਹੜੀ ਵੀ ਤੁਹਾਡੀ ਇੱਛਾ ਹੋਈ, ਤੁਹਾਨੂੰ ਕੋਈ ਵੀ ਸੂਟ ਮੇਰਾ ਵਧੀਆ ਲੱਗਾ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਜ਼ਰੂਰ ਕਰਿਓ, ਠੀਕ ਹੈ? ਤੇ ਕੋਈ ਵੀ ਵਧੀਆ ਲੱਗਿਆ ਸੂਟ ਤੁਹਾਨੂੰ, ਕਿਹੜਾ ਜ਼ਿਆਦਾ ਸਾਰਿਆਂ ਤੋਂ ਕਢਾਈ ਕਿਹਦੀ ਜ਼ਿਆਦਾ ਸੋਹਣੀ ਲੱਗੀ ਉਹ ਦੱਸਿਓ। ਤੇ ਇਹਨਾਂ ਦਾ ਮੈਂ ਵਿਦ ਰੇਟ ਵੀਡੀਓ ਪਾਉਂਗੀ ਤੇ ਰੇਟ ਵੀ ਦੱਸੂੰਗੀ। ਜਿਹਨੇ ਵੀ ਲੈਣਾ ਹੈ ਤਾਂ ਉਹ ਮੈਨੂੰ ਇੰਸਟਾਗ੍ਰਾਮ, ਮੇਰਾ ਬਾਇਓ ਵਿੱਚ ਨੰਬਰ ਦਿੱਤਾ ਹੋਇਆ, ਇਹਦੇ ਡਿਸਕ੍ਰਿਪਸ਼ਨ 'ਚ ਨੰਬਰ ਲਿਖਿਆ ਹੋਇਆ, ਉੱਤੇ WhatsApp ਤੇ ਮੈਸੇਜ ਕਰਨਾ, ਕਾਲ ਨਹੀਂ ਕਰਨੀ, ਉੱਥੇ WhatsApp ਤੇ ਮੈਸੇਜ ਕਰਨਾ ਤੇ ਉਹਦੇ ਉੱਥੇ ਤੁਹਾਨੂੰ ਪ੍ਰਾਈਸ ਵੀ ਦੱਸ ਦੂੰਗੀ ਤੇ ਨਾਲੇ ਤੁਹਾਨੂੰ ਇਹਦੇ ਬਾਰੇ ਦੱਸ ਦੂੰਗੀ ਵੀ ਵਿਦ ਦੁਪੱਟਾ ਜਾਂ ਵਿਦਆਊਟ ਦੁਪੱਟਾ। ਜੇ ਤੁਸੀਂ ਪ੍ਰਿੰਟਡ ਲੈਣਾ ਤਾਂ ਪ੍ਰਿੰਟਡ ਵੀ ਲੈ ਸਕਦੇ ਹੋ, ਪ੍ਰਿੰਟਡ ਵੀ ਸੂਟ ਜਿਹੜੇ ਵੀ ਬ੍ਰਾਂਡ ਦੇ ਲੈਣੇ ਆ ਜਾਂ ਨਾਰਮਲ ਰੇਂਜ ਦੇ ਲੈਣੇ ਆ, ਜਿੱਦਾਂ ਦਾ ਵੀ ਸੂਟ ਤੁਹਾਨੂੰ ਪਸੰਦ ਆ ਤਾਂ ਤੁਸੀਂ ਉੱਦਾਂ ਦਾ ਮੈਨੂੰ ਫੋਟੋ ਦਿਖਾ ਕੇ ਲੈ ਸਕਦੇ ਆ, ਠੀਕ ਆ? ਤੇ ਇਹ ਮੈਂ ਸੂਟ ਤੁਹਾਨੂੰ ਹੁਣ ਮੈਂ ਜਿਹੜਾ ਤੁਸੀਂ ਜੇ ਤੁਹਾਨੂੰ ਕਢਾਈ ਕੋਈ ਪਸੰਦ ਆ ਜਾਂ ਕੋਈ ਕੱਪੜਾ ਕਿਹੜੇ ਕੱਪੜੇ ਤੇ ਕਰਾਉਣਾ, ਕਢਾਈ ਕਿਹੜੀ ਕਰਾਉਣੀ ਆ, ਆਰੀ ਦੀ ਕਰਾਉਣੀ ਆ, ਮਸ਼ੀਨ ਵਰਕ ਕਰਾਉਣਾ ਜਾਂ ਹੈਂਡ ਵਰਕ ਕਰਾਉਣਾ ਜਾਂ ਕੁਝ ਵੀ ਕਰਾਉਣਾ, ਉਹ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਆ? ਤੇ ਹੁਣ ਆਪਣੀ ਵੀਡੀਓ ਬਾਹਲੀ ਲੰਬੀ ਹੋ ਜੂਗੀ ਤੇ ਇਸੇ ਨਾਲ ਆਪਾਂ ਦਿਖਾ ਸੂਟ ਦਿਖਾਉਣੇ ਤੁਹਾਨੂੰ ਆਪਾਂ ਸ਼ੁਰੂ ਕਰਦੇ ਹਾਂ ਤੇ ਕਮੈਂਟ ਜ਼ਰੂਰ ਕਰਿਓ, ਠੀਕ ਆ? ਹਾਂਜੀ, ਲਓ ਜੀ, ਹੁਣ ਆਪਾਂ ਦਿਖਾਉਂਦੇ ਤੁਹਾਨੂੰ ਪਹਿਲਾ ਸੂਟ। ਇਹ ਮਸ਼ੀਨ ਵਰਕ ਤੇ ਰਸਟ ਕਲਰ ਦਾ ਸੂਟ ਆ। ਇਹ ਦੋਨੇ ਰੁੱਤਾਂ 'ਚ ਪੈ ਸਕਦਾ ਇਹਨੂੰ, ਇਹਦੇ ਥੱਲੇ ਕਾਟਨ ਦੀ ਲਾਈਨਿੰਗ ਲਗਵਾ ਕੇ ਇਹਨੂੰ ਆਪਾਂ ਦੋਨੇ ਰੁੱਤਾਂ 'ਚ ਪਾ ਸਕਦੇ ਹਾਂ, ਠੀਕ? ਦੇਖੋ ਕਢਾਈ ਦੇਖੋ ਸੂਟ ਦੀ, ਨੇੜੇ ਕਰਕੇ ਦਿਖਾਓ ਪਰ ਕਢਾਈ ਦੇਖੋ। ਮਾਸਟਰ ਮੇਰਾ ਹੁਣੇ ਕੱਪੜੇ ਦੇ ਕੇ ਗਿਆ, ਮੈਂ ਹੁਣੇ ਤੁਹਾਨੂੰ ਦਿਖਾਉਣ ਲੱਗੀ ਆ। ਪਹਿਲੇ ਹੀ ਮੈਂ ਕਿਹਾ ਦਿਖਾ ਦਈਏ ਆਪਾਂ। ਤੇ ਹੁਣੇ ਆਵੇ ਇਹਦੇ ਇਹਦੇ ਘੇਰੇ ਤੇ ਤਿੰਨ ਫੁੱਲ ਨੇ, ਉੱਪਰ ਨੂੰ ਕਲੀਆਂ ਜਾ ਰਹੀਆਂ ਨੇ ਤੇ ਉੱਪਰ ਕਮ ਇਹ ਆਪਣੀ ਹਿੱਪ ਕੋਲੇ ਆ, ਇਹ ਆਪਣੀ ਛਾਤੀ ਕੋਲੇ ਉੱਪਰ ਗਲੇ ਕੋਲੇ ਫੁੱਲ ਆ ਇਹ ਇਹ ਉੱਪਰ, ਠੀਕ ਆ? ਬਹੁਤ ਸੋਹਣਾ ਕੰਮ ਕੀਤਾ ਹੋਇਆ, ਸ਼ੇਡ ਵੀ ਬਹੁਤ ਸੋਹਣੇ ਪਾਏ ਹੋਏ ਆ। ਤੇ ਇੱਕ ਆ ਇਹਦੀਆਂ ਬਾਹਾਂ ਦਾ ਕੰਮ ਆ, ਆ ਇਹਦੀ ਬਾਹਾਂ ਦਾ ਕੰਮ, ਇਹਦੀ ਬਾਹਾਂ ਦਾ ਕੰਮ ਦੇਖੋ, ਬਾਹਾਂ ਤੇ ਵੀ ਬਹੁਤ ਸੋਹਣਾ ਫੁੱਲ ਪਾਇਆ ਹੋਇਆ, ਡਿਜ਼ਾਈਨ ਦੇਖੋ। ਤੇ ਸੂਟ ਦਾ ਡਿਜ਼ਾਈਨ ਵੀ ਬਹੁਤ ਸੋਹਣਾ ਹੈ ਤੇ ਇਹਨੂੰ ਕਿਸੇ ਵੀ ਕਲਰ ਤੇ ਕਿਸੇ ਵੀ ਫੈਬਰਿਕ ਤੇ ਤੁਸੀਂ ਕਰਵਾ ਸਕਦੇ ਹੋ, ਸਰਦੀਆਂ ਵਾਲਾ, ਵਿੰਟਰ ਵਾਲਾ, ਗਰਮੀ ਵਾਲਾ, ਸਰਦੀਆਂ ਵਾਲਾ, ਜਿਹੜੇ ਤੇ ਸਟੱਫ ਤੇ ਤੁਹਾਨੂੰ ਵਧੀਆ ਲੱਗਦਾ ਤਾਂ ਤੁਸੀਂ ਉਸੇ ਤੇ ਕਰਵਾ ਸਕਦੇ ਹੋ ਮੈਨੂੰ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਕਢਾਈ ਕਿੱਦਾਂ ਕਿਵੇਂ ਦੀ ਲੱਗੀ। ਆਪਾਂ ਹਜੇ ਨਵਾਂ ਕੰਮ ਆਪਣਾ ਸ਼ੁਰੂ ਕੀਤਾ, ਹੋਰ ਵੀ ਸੂਟ ਬਣਾ ਦਿੱਤੇ ਆ, ਉਹ ਆਪਾਂ ਨੈਕਸਟ ਵੀਡੀਓ 'ਚ ਦਿਖਾਵਾਂਗੇ ਤੁਹਾਨੂੰ। ਤੇ ਇਹ ਕਲਰ ਕਿਵੇਂ ਦਾ ਲੱਗਿਆ ਉਹ ਵੀ ਜ਼ਰੂਰ ਦੱਸਿਓ ਕਮੈਂਟ ਕਰਕੇ। ਤੇ ਨੈਕਸਟ ਸੂਟ ਹੈਗਾ ਆਪਣਾ ਮਹਿਰੂਨ ਕਲਰ ਦਾ, ਇਹ ਕਾਟਨ ਦਾ, ਅੱਛਾ, ਇਹ ਹੈਗੇ ਇਹਦੇ ਸਲਵਾਰ ਦੇ ਪੌਂਚਿਆਂ ਦੇ ਕੰਮ। ਇਹ ਸਲਵਾਰ ਦੇ ਪੌਂਚਿਆਂ ਦਾ ਕੰਮ ਆ, ਠੀਕ ਆ। ਇਹ ਇੱਧਰ ਵੀ ਆ, ਦੇਖੋ, ਆਹ ਦੇਖੋ, ਇਹ ਸਲਵਾਰ ਦੇ ਪੌਂਚਿਆਂ ਤੇ ਦੇਖੋ ਕਿੰਨਾ ਸੋਹਣਾ ਸ਼ੇਡ ਬਣਾਇਆ ਹੈ। ਤੇ ਕਢਾਈ ਬਿਲਕੁਲ ਵੀ ਹੈ ਨਹੀਂ ਗੀ ਜਿਹੜੀ ਵੀ ਮਤਲਬ ਉੱਪਰ ਉੱਪਰ ਜੇ ਹੋਵੇ, ਉਵੇਂ ਨਹੀਂ, ਬਹੁਤ ਸੋਹਣਾ ਸ਼ੇਡ ਸ਼ੇਡਿੰਗ ਦਾ ਕੰਮ ਕੀਤਾ। ਦੇਖੋ, ਨੇੜੇ ਕਰਕੇ ਦਿਖਾਓ, ਠੀਕ ਆ। ਇਹ ਪੌਂਚਿਆਂ ਦਾ ਕੰਮ ਹੋ ਗਿਆ। ਤੇ ਇਹ ਹੈਗਾ ਇਹਦੇ ਆ ਹੈਗਾ ਇਹਦੇ ਘੇਰੇ ਦਾ ਕੰਮ। ਇਹਦੇ ਘੇਰੇ ਤੇ ਦੋ ਫਲਾਵਰ ਬਣਾਏ ਆ। ਜੇ ਕਿਸੇ ਨੂੰ ਵਧੀਆ ਲੱਗਿਆ ਤਾਂ ਉਹ ਸਭ ਦੀ ਆਪੋ ਆਪਣੀ ਚੁਆਇਸ ਹੁੰਦੀ ਆ। ਤੇ ਇਹਦੇ ਇਹਦੇ ਘੇਰੇ ਤੇ ਫਲਾਵਰ ਨੇ ਤੇ ਸਾਈਡ ਤੇ ਆਪਾਂ ਕੱਟ ਵਰਕ ਵੀ ਕਰਵਾ ਸਕਦੇ ਹਾਂ। ਜੇ ਕਿਸੇ ਨੂੰ ਪਸੰਦ ਹੋਵੇ ਕੱਟ ਵਰਕ ਕਰਵਾ ਸਕਦੇ ਆ। ਜੇ ਇਹਦੇ ਤਿੰਨ ਫੁੱਲ ਕਰਾਉਣੇ ਆ ਤਾਂ ਤਿੰਨ ਵੀ ਹੋ ਸਕਦੇ ਆ। ਜਿਵੇਂ ਵੀ ਮਰਜ਼ੀ ਚਾਹੁੰਦੇ ਆ ਇਹਨੂੰ ਵਧਾ ਵੀ ਸਕਦੇ ਆ, ਤੇ ਨਹੀਂ ਤਾਂ ਐਵੇਂ ਬਹੁਤ ਸੋਹਣਾ ਲੱਗਦਾ ਸੂਟ ਇਹ। ਦੇਖੋ, ਆਹ ਇਹਦੀ ਬਾਂਹ ਤੇ ਆ, ਇਹ ਇਹਦੀ ਬਾਂਹ ਦਾ ਡਿਜ਼ਾਈਨ ਸੇਮ ਫੁੱਲ ਜਿਵੇਂ ਵੀ ਸਾਰਿਆਂ ਤੇ ਸੇਮ ਸੇਮ ਆ, ਫਲਾਵਰ ਇੱਕੋ ਹੀ ਪਿਆ ਹੋਇਆ। ਦੇਖੋ, ਕਢਾਈ ਨੇੜਿਓਂ ਕਰਕੇ ਦਿਖਾਓ ਕਿੰਨੀ ਸੋਹਣੀ ਆ। ਦੇਖੋ, ਫੀਲ ਕਰ ਸਕਦੇ ਆ। ਉੱਪਰ ਉੱਪਰ ਕਢਾਈ ਨਹੀਂ ਹੈਗੀ, ਅੜਨ ਵਾਲੀ ਕਢਾਈ ਨਹੀਂ ਹੈਗੀ ਤੇ ਬਹੁਤ ਸੋਹਣਾ ਸ਼ੇਡ ਆ। ਦੇਖੋ ਕਿੰਨਾ ਸੋਹਣਾ, ਕਲਰ ਵੀ ਕਿੰਨੇ ਉੱਠ ਰਹੇ ਆ ਇਹਦੇ ਉੱਤੇ ਪਾਏ। ਤੇ ਇਹਦੇ ਨਾਲ ਆਪਾਂ ਟਾਈ ਡਾਈ ਦੁਪੱਟਾ ਵੀ ਲੈ ਸਕਦੇ ਆ, ਚਨੂਨ ਦਾ ਦੁਪੱਟਾ ਲੈ ਕੇ ਇਦਾਂ ਦੀ ਪੱਟੀ ਲਗਾ ਸਕਦੇ ਆਪਾਂ, ਜਾਂ ਲੈਸ ਵਗੈਰਾ ਲਾ ਸਕਦੇ ਆ। ਜਿਹੜਾ ਕੁਛ ਆਪਣਾ ਮਨ ਹੋਵੇ ਆਪਾਂ ਉਹ ਜਿਹਾ ਕਰਵਾ ਸਕਦੇ। ਤੇ ਤੁਸੀਂ ਤੁਹਾਨੂੰ ਜਿਹੜਾ ਜਿਵੇਂ ਚਾਹੀਦਾ ਹੋਇਆ ਤਾਂ ਤੁਸੀਂ ਕਮੈਂਟ ਜ਼ਰੂਰ ਕਰਿਓ ਮੈਨੂੰ, ਠੀਕ ਹੈ। ਤੇ ਨੈਕਸਟ ਸੂਟ ਆਹ ਸਟਿਚ ਹੋਇਆ ਹੋਇਆ। ਇਹ ਕੱਪੜਾ ਤਾਂ ਸੈਲਫ 'ਚ ਸ਼ਾਇਦ ਹੀ ਮਿਲੇ ਵੀ, ਮੈਂ ਤੁਹਾਨੂੰ ਐਵੇਂ ਕਹਿ ਇਹ ਕੱਪੜਾ ਕਿਸੇ ਦਾ ਕਸਟਮਰ ਦਾ ਬਾਹਰੋਂ ਆਇਆ ਹੋਇਆ ਸੀਗਾ, ਵੈਸੇ ਮਿਲ ਵੀ ਸਕਦਾ, ਕੋਸ਼ਿਸ਼ ਕਰੇ ਤਾਂ ਸ਼ਾਇਦ ਮਿਲ ਜੇ। ਇਹਦੇ ਤੇ ਇਦਾਂ ਦੀ ਕਢਾਈ ਆ, ਇਹਦੇ ਤੇ ਦੇਖੋ ਕਢਾਈ ਦਿਖਾਓ, ਦੇਖੋ ਇਕੱਠਾ ਹੋ ਕੇ ਕੱਪੜੇ 'ਚ ਵਲ ਪੈ ਚੁੱਕੇ ਹਨ। ਇਹ ਇਹਦੀ ਬਾਂਹ ਦਾ ਕੰਮ, ਠੀਕ ਆ। ਤੇ ਚਾਕਾਂ ਆਵੇ ਬੈਕ ਸਾਈਡ ਵੀ ਇਹਦੇ ਕੱਟ ਵਰਕ ਕੀਤਾ ਹੋਇਆ, ਦਿਖਾਓ ਬੈਕ ਸਾਈਡ ਤੋਂ ਵੀ ਕੱਟ ਵਰਕ ਕੀਤਾ ਹੋਇਆ। ਤੇ ਇਹਦੇ ਵੀ ਸ਼ੇਡ ਬਹੁਤ ਸੋਹਣਾ ਪਾਇਆ ਹੋਇਆ, ਜਿੱਦਾਂ ਦਾ ਆਪਾਂ ਨੂੰ ਪਸੰਦ ਆ, ਇਹ ਕਸਟਮਰ ਦੇ ਹਿਸਾਬ ਨਾਲ ਆਪਾਂ ਰੈਡੀ ਕਰਵਾਉਂਦੇ ਆ। ਤੇ ਜਰੂਰ ਤੁਸੀਂ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਵੇਂ ਦੇ ਲੱਗੇ, ਠੀਕ ਆ। ਤੇ ਇਹ ਗ੍ਰੇ ਕਲਰ ਦਾ ਕੰਬੀਨੇਸ਼ਨ ਬਹੁਤ ਸੋਹਣਾ ਪਿੰਕ ਨਾਲ ਕੀਤਾ। ਤੇ ਇਹ ਵੈਲਵਟ ਦਾ ਦੇਖੋ, ਇਹ ਤੇ ਹੈਂਡ ਵਰਕ ਜਿਵੇਂ ਆਪਾਂ ਘਾ ਕਈਆਂ ਨੂੰ ਜ਼ਿਆਦਾ ਪਸੰਦ ਹੁੰਦਾ, ਕਈਆਂ ਨੂੰ ਘੱਟ ਵੈਲਵਟ ਤੇ ਆਹ ਹੈਂਡ ਵਰਕ ਦਾ ਘੱਟ ਕੰਮ ਪਸੰਦ ਹੁੰਦਾ, ਤਾਂ ਥੋੜਾ ਵੀ ਕਰਵਾ ਸਕਦੇ। ਇਹ ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਭਰ ਭਰ ਕੇ ਸੂਟ ਤੇ ਕਰਵਾਉਣਾ, ਉਹ ਆਪੋ ਆਪਣੀ ਚੁਆਇਸ ਹੁੰਦੀ ਆ। ਦੇਖੋ ਆ ਇਹਦੀ ਬਾਂਹ ਦਾ ਕੰਮ ਆ। ਇਹਨੂੰ ਆਪਾਂ ਪੌਂਚਿਆਂ ਤੇ ਵੀ ਕਰਵਾ ਸਕਦੇ ਆ ਤੇ ਚਾਕਾਂ ਤੇ ਵੀ ਕਰਵਾ ਸਕਦੇ ਆ। ਉਸ ਉਹਦੇ ਨਾਲ ਥੋੜੀ ਜਿਹੀ ਇਹ ਕੋਸਟਲੀ ਪੈ ਜੂਗੀ, ਕਢਾਈ ਇਹਦੀ ਜ਼ਿਆਦਾ ਹੋ ਜੂਗੀ। ਤੇ ਬਾਕੀ ਇਹਦਾ ਮੈਨੂੰ ਕਮੈਂਟ ਕਰਕੇ ਤੁਸੀਂ ਪੁੱਛ ਸਕਦੇ ਹੋ ਪ੍ਰਾਈਸ, ਮੈਂ WhatsApp ਤੇ ਦੱਸ ਦੂੰਗੀ। ਫੋਟੋ ਪਿਕ ਇਹਦਾ ਸਕਰੀਨਸ਼ਾਟ ਲੈ ਲਓ, ਜਿਹੜੇ ਜਿਹੜੇ ਕੱਪੜੇ ਜੇ ਤੁਹਾਨੂੰ ਕੋਈ ਪਸੰਦ ਆਇਆ ਤਾਂ ਇਹਦਾ ਸਕਰੀਨਸ਼ਾਟ ਲੈ ਕੇ ਤੇ ਮੈਨੂੰ WhatsApp ਤੇ ਮੈਸੇਜ ਕਰ ਸਕਦੇ ਆ, ਤੇ ਮੈਂ ਉਹਦੇ ਤੇ ਤੁਹਾਨੂੰ ਦੱਸ ਦੂੰ ਇਹਨਾਂ ਦਾ ਪ੍ਰਾਈਸ ਕੀ ਆ, ਠੀਕ ਆ। ਤੇ ਆਹ ਅੱਜ ਆਪਾਂ ਚਾਰ ਹੀ ਸੂਟ ਦਿਖਾਏ ਆ ਤੇ ਨੈਕਸਟ ਵੀਡੀਓ 'ਚ ਲੈ ਕੇ ਆਵਾਂਗੇ ਜਿਹੜਾ ਤੁਸੀਂ ਕੋਈ ਪ੍ਰਿੰਟਡ ਦਿਖਾ ਦਾਂਗੇ, ਕਢਾਈ ਵਾਲਾ ਵੀ ਦਿਖਾਵਾਂਗੇ। ਕੋਈ ਗੱਲ ਨਹੀਂ, ਛੇਤੀ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ, ਠੀਕ ਹੈ। ਤੇ ਜੇ ਤੁਹਾਨੂੰ ਕਮੈਂਟ ਸੋਹਣਾ ਲੱਗਿਆ ਤਾਂ ਜਰੂਰ ਤੁਸੀਂ ਕਮੈਂਟ ਕਰਕੇ ਦੱਸਿਓ। ਕਲਰ ਉੱਠਦਾ ਕਿੰਨਾ ਇਹਦੇ ਵੈਲਵਟ ਤੇ ਵੀ ਬਹੁਤ ਸੋਹਣਾ ਲੱਗ ਰਿਹਾ। ਤੇ ਚਲੋ ਜੀ, ਬਸ ਇਸੇ ਨਾਲ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ the and. ਜੇ ਤੁਹਾਨੂੰ ਵੀਡੀਓ ਲੱਗੀ, ਇਹ ਵਧੀਆ ਲੱਗੀ ਤਾਂ ਕਮੈਂਟ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਚੈਨਲ ਨੂੰ ਜਰੂਰ ਕਰਿਓ ਤੇ ਵੱਧ ਤੋਂ ਵੱਧ ਸਪੋਰਟ ਕਰਿਓ ਤੇ ਉਹ ਸੋਹਣਾ ਜਿਹਾ ਕਮੈਂਟ ਜਰੂਰ ਕਰਿਓ। ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ ਲੈ ਕੇ, ਬਹੁਤ ਛੇਤੀ ਛੇਤੀ ਮਿਲਦੇ ਹਾਂ ਤੁਹਾਨੂੰ। ਬਾਏ ਬਾਏ ਜੀ।